ਅੰਬਾਂ ਦੇ ਸੀਜ਼ਨ ਦੇ ਦੌਰਾਨ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਹਨ ਕਿ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਕਰਕੇ ਅੰਬ ਪਕਾਏ ਜਾ ਰਹੇ ਹਨ, ਤਾਂ ਇਹ ਸਿਹਤ ਦੇ ਲਈ ਬਹੁਤ ਨੁਕਸਾਨਦੇਹ ਹਨ ਅਤੇ ਕਈ ਬਿਮਾਰੀਆਂ ਦਾ ਕਾਰਨ ਬਣਦੇ ਹਨ। ਜੇਕਰ ਤੁਸੀਂ ਇਸ ਗਰਮੀ ਦੇ ਮੌਸਮ 'ਚ ਬਾਜ਼ਾਰ 'ਚ ਜਾਓ ਤਾਂ ਤੁਹਾਨੂੰ ਹਰ ਪਾਸੇ ਅੰਬਾਂ ਦੇ ਗੱਡੇ ਨਜ਼ਰ ਆਉਣਗੇ। ਇਹਨਾਂ ਡੱਬਿਆਂ ਦੇ ਉੱਤੇ ਰੱਖੇ ਅੰਬ ਇੰਨੇ ਸੁੰਦਰ ਨੇ ਕਿ ਹਰ ਕੋਈ ਇਹਨਾਂ ਨੂੰ ਖਰੀਦਣ ਦਾ ਮਨ ਕਰਦਾ ਹੈ। ਤਾਂ ਇਹ ਅੰਬ ਜਿਹੜਾ ਹਰ ਕੋਈ ਖਰੀਦ ਰਿਹਾ ਇਸ ਸੀਜ਼ਨ ਦੇ ਵਿੱਚ, ਪਰ ਕੀ ਤੁਸੀਂ ਇਹ ਸੋਚਿਆ ਕਿ ਇਹ ਸੁੰਦਰ ਅਤੇ ਤਾਜ਼ੇ ਅੰਬ ਨਕਲੀ ਅੰਬ ਵੀ ਹੋ ਸਕਦੇ ਹਨ? ਦਰਅਸਲ ਤਮਿਲਨਾਡੂ ਦੇ ਵਿੱਚ ਫੂਡ ਸੇਫਟੀ ਵਿਭਾਗ ਨੇ ਇੱਕ ਗੋਦਾਮ ਤੋਂ ਕਰੀਬ ਸੱਤ ਪੁਆਇੰਟ ਪੰਜ ਟਨ ਨਕਲੀ ਅੰਬ ਜ਼ਬਤ ਕੀਤੇ ਹਨ। ਹੁਣ ਸਵਾਲ ਇਹ ਹੈ ਕਿ ਨਕਲੀ ਅੰਬ ਕੀ ਹਨ, ਕਿਵੇਂ ਬਣਦੇ ਨੇ ਅਤੇ ਜੇਕਰ ਕੋਈ ਇਹਨਾਂ ਨੂੰ ਖਾ ਲਵੇ ਤਾਂ ਕੀ ਹੋਵੇਗਾ? ਜ਼ਰੂਰੀ ਨਹੀਂ ਹੈ ਕਿ ਜੇ ਇਹ ਤਮਿਲਨਾਡੂ ਦੇ ਵਿੱਚ ਫੜੇ ਗਏ ਨੇ ਤਾਂ ਇਹ ਤੁਹਾਡੇ ਆਸ-ਪਾਸ ਦੇ ਕਿਸੇ ਬਾਜ਼ਾਰਾਂ ਦੇ ਵਿੱਚ ਨਹੀਂ ਮੌਜੂਦ ਹੋ ਸਕਦੇ, ਕਿਉਂਕਿ ਫਸਲਾਂ ਜਿਹੜੀਆਂ ਲੱਗਦੀਆਂ ਨੇ, ਜੋ ਅੰਬ ਪੇੜਾਂ ਦੇ ਉੱਤੇ ਉੱਗਦੇ ਨੇ, ਇਹ ਹਰ ਕੋਈ ਜਿਹੜਾ ਇਹਨਾਂ ਤੱਕ ਪਹੁੰਚ ਪਾਉਂਦਾ। ਇਹ ਕਿਤੇ ਵੀ ਜਾ ਕੇ ਜਿਹੜਾ ਲੋਕ ਵੇਚ ਸਕਦੇ ਨੇ ਇਹਨਾਂ ਨੂੰ, ਤਾਂ ਜ਼ਰੂਰ ਸਾਵਧਾਨੀ ਵਰਤਣ ਦੀ ਲੋੜ ਹੈ। ਨਕਲੀ ਅੰਬ ਕਿਸ ਨੂੰ ਕਹਿੰਦੇ ਨੇ, ਪਹਿਲਾਂ ਤਾਂ ਇਸ ਗੱਲ ਨੂੰ ਸਮਝ ਲੈਂਦੇ ਹਾਂ। ਇਸ ਨਕਲੀ ਅੰਬ ਦਾ ਮਤਲਬ ਇਹ ਨਹੀਂ ਹੈ ਕਿ ਇਹ ਅੰਬ ਮਸ਼ੀਨਾਂ ਨਾਲ ਪਕਾਏ ਜਾਂਦੇ ਨੇ, ਇਹ ਅੰਬ ਖੁਦ ਦਰਖਤਾਂ ਤੋਂ ਪੁੱਟੇ ਜਾਂਦੇ ਹਨ, ਪਰ ਨਕਲੀ ਤਰੀਕੇ ਦੇ ਨਾਲ ਪੱਕਣ ਕਾਰਨ ਇਹਨਾਂ ਨੂੰ ਨਕਲੀ ਅੰਬ ਕਿਹਾ ਜਾਂਦਾ ਹੈ। ਦਰਅਸਲ ਅੰਬਾਂ ਨੂੰ ਪਕਾਉਣ ਦੇ ਲਈ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੀ ਵਰਤੋਂ ਤੇ ਪਾਬੰਦੀ ਹੈ। ਇਸ ਤਰ੍ਹਾਂ ਪਕਾਏ ਗਏ ਅੰਬ ਸਿਹਤ ਦੇ ਲਈ ਬਹੁਤ ਹਾਨੀਕਾਰਕ ਹੁੰਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕੈਲਸ਼ੀਅਮ ਕਾਰਬਾਈਡ ਦੇ ਨਾਲ ਅੰਬਾਂ ਨੂੰ ਕਿਵੇਂ ਪਕਾਇਆ ਜਾਂਦਾ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਅੰਬ ਤਿਆਰ ਹੋ ਜਾਂਦੇ ਨੇ। ਕੈਲਸ਼ੀਅਮ ਕਾਰਬਾਈਡ ਬਾਜ਼ਾਰ ਦੇ ਵਿੱਚ ਆਸਾਨੀ ਨਾਲ ਉਪਲਬਧ ਹੈ, ਜਿਸ ਨੂੰ ਲੋਕ ਹਾਰਡਵੇਅਰ ਦੀਆਂ ਦੁਕਾਨਾਂ ਤੋਂ ਵੀ ਖਰੀਦ ਸਕਦੇ ਨੇ। ਇਹ ਇੱਕ ਤਰ੍ਹਾਂ ਦਾ ਪੱਥਰ ਹੈ ਅਤੇ ਕੋਈ ਲੋਕ ਜਿਹੜੇ ਇਸ ਨੂੰ ਚੂਨਾ ਪੱਥਰ ਵੀ ਕਹਿੰਦੇ ਨੇ। ਅੰਬਾਂ ਨੂੰ ਕੈਲਸ਼ੀਅਮ ਕਾਰਬਾਈਡ ਦੇ ਨਾਲ ਪਕਾਉਣ ਦੇ ਲਈ ਕੱਚੇ ਅੰਬਾਂ ਦੇ ਵਿਚਕਾਰ ਕਾਰਬਾਈਡ ਦਾ ਇੱਕ ਬੰਡਲ ਬਣਾ ਕੇ ਕੱਪੜੇ ਦੇ ਵਿੱਚ ਲਪੇਟ ਕੇ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਇਸ ਦੇ ਆਲੇ ਦੁਆਲੇ ਅੰਬ ਰੱਖ ਦਿੱਤੇ ਜਾਂਦੇ ਨੇ। ਫਿਰ ਅੰਬਾਂ ਦੀ ਟੋਕਰੀ ਨੂੰ ਉੱਪਰੋਂ ਬੋਰੀ ਰੱਖ ਕੇ ਬੰਦ ਕਰ ਦਿੱਤਾ ਜਾਂਦਾ ਹੈ ਅਤੇ ਚੰਗੀ ਤਰ੍ਹਾਂ ਪੈਕ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਅੰਬਾਂ ਨੂੰ ਤਿੰਨ ਚਾਰ ਦਿਨਾਂ ਦੇ ਲਈ ਹਵਾ ਰਹਿਤ ਜਗ੍ਹਾ ਦੇ ਉੱਤੇ ਰੱਖਿਆ ਜਾਂਦਾ ਹੈ ਅਤੇ ਫਿਰ ਜਦੋਂ ਇਹਨਾਂ ਨੂੰ ਖੋਲ੍ਹਿਆ ਜਾਂਦਾ ਤਾਂ ਸਾਰੇ ਅੰਬ ਪੱਕੇ ਹੋ ਜਾਂਦੇ ਨੇ। ਕੀ ਹੁੰਦਾ ਹੈ ਕਿ ਜਦੋਂ ਕੈਲਸ਼ੀਅਮ ਕਾਰਬਾਈਡ ਨਮੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਤਾਂ ਐਸੀਟਿਲੀਨ ਗੈਸ ਬਣਦੀ ਹੈ, ਜਿਸ ਦੇ ਨਾਲ ਫਲ ਪੱਕ ਜਾਂਦੇ ਹਨ। ਇਸ ਕਾਰਨ ਰੁੱਖ ਦੇ ਉੱਤੇ ਅੰਬਾਂ ਦੇ ਪੱਕਣ ਦਾ ਇੰਤਜ਼ਾਰ ਨਹੀਂ ਕਰਦਾ ਅਤੇ ਇਹ ਇਸ ਖਾ ਮਾਫ ਕਰਨਾ ਇਸ ਖਤਰਨਾਕ ਚਾਲ ਦੇ ਨਾਲ ਅੰਬ ਪੱਕ ਜਾਂਦੇ ਨੇ, ਜੋ ਸਿਹਤ ਦੇ ਲਈ ਕਾਫੀ ਹਾਨੀਕਾਰਕ, ਖਤਰਨਾਕ ਮੰਨੇ ਜਾਂਦੇ ਨੇ। ਹਾਲਾਂਕਿ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਮੈਟਲ ਕਟਿੰਗ ਅਤੇ ਸਟੀਲ ਨਿਰਮਾਣ ਦੇ ਵਿੱਚ ਕੀਤੀ ਜਾਂਦੀ ਹੈ। ਜੇਕਰ ਤੁਸੀਂ ਕੈਲਸ਼ੀਅਮ ਕਾਰਬਾਈਡ ਦੇ ਨਾਲ ਪਕਾਏ ਹੋਏ ਅੰਬਾਂ ਨੂੰ ਲੰਬੇ ਸਮੇਂ ਤੱਕ ਖਾਂਦੇ ਹੋ ਤਾਂ ਇਸ ਦੇ ਕੈਮੀਕਲ ਕਾਰਨ ਤੁਹਾਨੂੰ ਪੇਟ ਦਰਦ, ਦਸਤ ਅਤੇ ਉਲਟੀਆਂ ਦੀ ਸਮੱਸਿਆ ਹੋ ਸਕਦੀ ਹੈ। ਕੈਲਸ਼ੀਅਮ ਕਾਰਬਾਈਡ ਕਾਰਨ ਚੱਕਰ ਆਉਣੇ, ਸਿਰ ਦਰਦ, ਮੂਡ ਖਰਾਬ ਹੋਣ ਵਰਗੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਕੁਝ ਮਾਮਲਿਆਂ ਦੇ ਵਿੱਚ ਦੌਰੇ ਵੀ ਹੋ ਸਕਦੇ ਨੇ। ਤਾਂ ਜ਼ਰੂਰ ਉਹਨਾਂ ਲੋਕਾਂ ਤੱਕ ਇਹ ਖਬਰ ਜ਼ਰੂਰ ਪਹੁੰਚਾਉਣਾ ਜਿਹੜੇ ਲੋਕ ਅੰਬ ਖਾਣਾ ਕਾਫੀ ਪਸੰਦ ਕਰਦੇ ਨੇ। ਉਹਨਾਂ ਦੇ ਲਈ ਇਹ ਸਾਵਧਾਨੀ ਵਾਲੀ ਖਬਰ ਜਿਹੜੀ ਹੈ, ਉਹਨਾਂ ਨੂੰ ਇਹ ਸ਼ੇਅਰ ਕਰਨੀ ਕਾਫੀ ਜ਼ਰੂਰੀ ਹੈ, ਕਿਉਂਕਿ ਹਰ ਇੱਕ ਨੂੰ ਅਲਰਟ ਹੋਣਾ ਪਵੇਗਾ ਕਿ ਅਜਿਹੇ ਅੰਬ ਕਿਤੇ ਉਹ ਨਾ ਖਾ ਲੈਣ।